ਟਰਾਲੀ ਚੋਰ ਹਾਏ ਹਾਏ। ਆ ਵੇਖੋ, ਆ ਪੁਲਿਸ ਪ੍ਰਸ਼ਾਸਨ ਨੇ ਰਸਤਾ ਜਾਮ ਕੀਤਾ ਜੇ। ਅੱਜ ਭਗਵੰਤ ਮਾਨ ਤਰਨਤਾਰਨ ਵਿੱਚ ਆ ਰਿਹਾ ਵਾ। ਆ ਕਿਸਾਨ ਮਜ਼ਦੂਰ ਭਗਵੰਤ ਮਾਨ ਨਾਲ ਜਿਹੜਾ ਸ਼ਾਂਤਮਈ ਗੱਲਬਾਤ ਕਰਨ ਜਾ ਰਹੇ ਆ, ਪਰ ਆ ਵੇਖੋ, ਆ ਤਰਨਤਾਰਨ ਦਾ ਰੋਡ ਜਿਹੜਾ ਵਾ ਇਹ ਭਗਵੰਤ ਮਾਨ ਨੇ ਜਿਹੜਾ ਵਾ ਜਾਮ ਕਰਵਾਇਆ ਵਾ। ਆ ਕਿਸਾਨਾਂ ਨੂੰ ਸੜਕ ਦੇ ਵਿੱਚ ਰੋਕਿਆ ਗਿਆ ਵਾ। ਇਹਦੇ ਵਿੱਚ ਜਿਹੜਾ ਵਾ ਸਾਰਾ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਭਗਵੰਤ ਮਾਨ ਆ। ਆ ਵੇਖੋ ਕਿੱਦਾਂ ਲੋਕ ਤੰਗ ਹੋ ਰਹੇ ਆ ਸੜਕਾਂ ਦੇ ਉੱਤੇ। ਆ ਗੱਡੀਆਂ ਖਲੋਤੀਆਂ ਹੋਈਆਂ ਵਾ ਸਾਰੀਆਂ ਹੀ। ਇਹ ਜਿਹੜਾ ਵਾ ਇਹ ਰੋਡ ਜਾਮ ਕਰਾਉਣ ਵਾਲਾ ਭਗਵੰਤ ਮਾਨ ਆ। ਇਹ ਕਿਸਾਨਾਂ ਨੂੰ ਜਿਹੜਾ ਆਪਾਂ ਗਾਲਾਂ ਕੱਢਦੇ ਭਰਾਵੋ, ਕਿਸਾਨਾਂ ਨੇ ਰੋਡ ਜਾਮ ਨਹੀਂ ਕੀਤਾ, ਇਹ ਭਗਵੰਤ ਮਾਨ ਨੇ ਰੋਡ ਜਾਮ ਕਰਾਇਆ ਵਾ। ਭਗਵੰਤ ਮਾਨ ਨੇ ਭਗਵੰਤ ਮਾਨ ਨੇ ਰੋਡ ਜਾਮ ਕਰਵਾਇਆ ਵਾ। ਆ ਕਿਸਾਨ ਜਿਹੜੇ ਆਪਣੇ ਸ਼ਾਂਤਮਈ ਗੱਲਬਾਤ ਕਰਨ ਲਈ ਜਾਣਾ ਚਾਹੁੰਦੇ ਆ, ਪਰ ਉਹਨਾਂ ਨੂੰ ਰਾਹ 'ਚ ਹੀ ਰੋਕ ਦਿੱਤਾ।
ਸਾਡੇ ਕੋਲ ਤੇ ਰਫਲਾ ਏ, ਸਾਡੇ ਕੋਲ ਝੰਡਾ ਏ, ਕਿਉਂ ਡਰ ਲੱਗਦਾ ਏ?
ਸਾਨੂੰ ਲਗਾਇਆ ਵੀ ਵੋਟਾਂ ਡਰ ਲੱਗਦਾ ਤੁਹਾਨੂੰ? ਚਲੋ ਭੰਡ ਨੂੰ ਜਿਤਾਇਆ ਵਾ, ਹੁਣ ਅਸੀਂ ਉਹਦੇ ਮੱਥੇ ਲੱਗਣਾ ਵਾ, ਅਸੀਂ ਉਹਦੇ ਕੋਲ ਸਵਾਲਾਂ ਦੇ ਜਵਾਬ ਲੈਣੇ ਆ। ਅਸੀਂ ਕਿਤੇ ਵਿਆਹ
ਅੱਜ ਉਹ ਸਾਡੇ ਸ਼ਹਿਰ ਆਇਆ ਏ, ਅਸੀਂ ਉਹਨੂੰ ਕੁਝ ਸਵਾਲ ਪੁੱਛਣੇ ਆ, ਕਿਉਂ ਨਹੀਂ ਸਾਨੂੰ ਪੁੱਛੇ ਦਿੱਤੇ ਜਾ ਸਕਦੇ?
ਚੋਰੀ ਕਰਾਈਆਂ।